ਇਕ ਓੰਕਾਰ ਸਤਗੁਰ ਪ੍ਰਸਾਦ ਉੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜੈ ਐਸੇ ਬੂਝਿਆ ਉੜਤ ਸੁਖਿਆ ਬੈਠਤ ਸੁਖਿਆ ਉਹ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾਕ ਅੰਤਰ ਜਾਮੀ ਰਹਾ ਹੋ ਸੋ ਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੋ ਵਰਤੰਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਘਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਏਕ ਓੰਕਾਰ ਸਤਗੁਰ ਪ੍ਰਸਾਦ اوڑت سکھیا بیٹھت سکھیا پو نہیں لگے جا ایسے بجیا اوڑت سکھیا بیٹھت سکھیا، پاؤ نہیں لگے جا ایسے بجیا ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾਕਾ ਅੰਤਰ ਜਾਮੀ ਰਹਾ ਹੋ ਸੋਏ ਅਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੂ ਵਰਤੰਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰ ਮੰਤਰ ਦੜਾਇਆ ਸਾਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਉ ਨਨਕ ਗੁਰ ਮੰਤਰ ਦੜਾਇਆ ਏਕ ਓੰਕਾਰ ਸਤ ਗੁਰ ਪ੍ਰਸਾਦ ਉੜਤ ਸੁਖਿਆ ਬੈਠਤ ਸੁਖਿਆ پو نہیں لاگے جا ایسے بجیا اوڑت سکھیا بیٹھت سکھیا پاؤ نہیں لاگے جا ایسے بجیا ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾ ਕਾ ਅੰਤਰ ਜਾਮੀ ਰਹਾਉ ਸੋਏ ਅਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੂ ਵਰਤੰਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰ ਮੰਤਰ ਦੜਾਇਆ ਸੁਖ ਵਸਿਆ ਬਹਾਰ ਸੁਖ ਪਾਇਆ ਕਾਉ ਨਾਨਕ ਗੁਰ ਮੰਤਰ ਦੜਾਇਆ ਇੱਕ ਓੰਕਾਰ ਸਤਗੁਰ ਪ੍ਰਸਾਦ ਉਉੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜਾਂ ਐਸੇ ਬੁਝਿਆ ਕੋੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ अंतर जामी रहाओ सोए अचिन्ता जाग चिन्ता जहा कहा प्रभ तंता ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਘਰ ਸੁਖ ਵਸਿਆ ਬਹਾਰ ਸੁਖ ਪਾਇਆ ਪਾਉ ਨਾਨਕ ਗੁਰ ਮੰਤਰ ਦੜਾਇਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਊੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜੈ ਐਸੇ ਬੂਝਿਆ ਉੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾਕਾ ਅੰਤਰ ਜਾਮੀ ਰਹਾ ਹੋ ਸੋਏ ਅਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੂ ਮਰ ਤੰਤਾ ਹਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਹਰ ਸੁਖ ਵਸਿਆ ਬਹਾਰ ਸੁਖ ਪਾਇਆ ਹਾਉ ਨਾਨਕ ਗੁਰ ਮੰਤਰ ਦੜਾਇਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਉੜਤ ਸੁਖਿਆ ਬੈਠਤ ਸੁਖਿਆ ਭਉ ਨਹੀ ਲਾਗੇ ਜੈ ਐਸੇ ਬੂਝਿਆ ਉੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ सगल कटाका रहाओ सोये अचिन्ता जग चिन्ता जहा कहा प्रभ तंता ਕਾਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਕਾਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਊੜਤ ਸੁਖਿਆ ਬੈਠਤ ਸੁਖਿਆ ਤਾਉ ਨਹੀਂ ਲਾਗੇ ਜァ ਐਸੇ ਬੂਝਿਆ ਉੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾ ਕਾ ਅੰਤਰ ਜਾਮੀ ਰਹਾ ਹੂ ਸੋਏ ਅਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੂ ਵਰਤੰਤਾ ਕਾਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਕਾਰ ਸੁਖ ਵਸਿਆ ਬਹਾਰ ਸੁਖ ਪਾਇਆ ਨਕ ਗੁਰ ਮੰਤਰ ਦੜਾਇਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਊੜਤ ਸੁਖਿਆ ਬੈਠਤ ਸੁਖਿਆ ਪਉ ਨਹੀਂ ਲਾਗੇ ਜੈ ਐਸੇ ਬੁਝਿਆ ਉੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾ ਕਾ ਅੰਤਰ ਜਾਮੀ ਰਹਾ ਹੂ ਸੋਏ ਅਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੂ ਮਰ ਤੰਤਾ ਬਹਾਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਬਹਾਰ ਸੁਖ ਵਸਿਆ ਬਹਾਰ ਸੁਖ ਪਾਇਆ ਕੋ ਨਾਨਕ ਗੁਰ ਮੰਤਰ ਦੜਾਇਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਊੜਤ ਸੁਖਿਆ ਬੈਠਤ ਸੁਖਿਆ ਪਉ ਨਹੀਂ ਲਾਗੇ ਜੈ ਐਸੇ ਬੂਝਿਆ ਉੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾ ਕਾ ਅੰਤਰ ਜਾਮੀ ਰਹਾ ਹੂ ਸੋਏ ਅਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੋ ਵਰਤੰਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਨਾਨਕ ਗੁਰ ਮੰਤਰ ਦੜਾਇਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਉੜਤ ਸੁਖਿਆ ਬੈਠਤ ਸੁਖਿਆ ਕੋ ਨਹੀਂ ਲਾਗੇ ਜੈ ਐਸੇ ਬੂਝਿਆ ਉੜਤ ਕੁਕਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ अंतर जामी अन्तरजमि सोये अचिन्ता जहाँ कहाँ प्रभ तन्ता ਬਹਾਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਕਾਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਇੱਕ ਓੰਕਾਰ ਸਤਗੁਰ ਪ੍ਰਸਾਦ ਉੜਤ ਸੁਖਿਆ ਬੈਠਤ ਸੁਖਿਆ ਪਉ ਨਹੀਂ ਲਾਗੇ ਜੈ ਐਸੇ ਬੂਝਿਆ بیٹھت سکھیا پاؤں نہیں لگے جا ایسے بجیا راکھا ایک ہمارا سمامی ਸਗਲ ਕਟਾ ਕਾ ਅੰਤਰ ਜਾਮੀ ਰਹਾ ਹੋ ਸੋਏ ਅਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੂ ਵਰਤੰਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ کار ست گور پرساد اڑت سکھیا بیٹھت سکھا پاؤ نہیں لگے جا ایسے بجیا اڑت سخیا بیٹھت سکھیا ਪਉ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾਕਾ ਅੰਤਰ ਜਾਮੀ ਰਹਾਉ ਸੋਏ ਅਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੂ ਵਰਤੰਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਇੱਕ ਓੰਕਾਰ ਸਤਗੁਰ ਪ੍ਰਸਾਦ اڑت سکھیا بیٹھت سکھیا پاؤ نہیں لاگے جا ایسے بجیا اڑت سکھیا بیٹھت سکھ پاؤ نہیں لاگے جا ایسے بجیا ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾਕਾ ਅੰਤਰ ਜਾਮੀ ਰਹਾ ਹੋ ਸੋਏ ਅਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੂ ਵਰਤੰਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰ ਮੰਤਰ ਦੜਾਇਆ ਕਾਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਉ ਨਾਨਕ ਗੁਰ ਮੰਤਰ ਦੜਾਇਆ ਏਕ ਓੰਕਾਰ ਸਤ ਗੁਰ ਪ੍ਰਸਾਦ ਉੂੜਤ ਸੁਖਿਆ ਬੈਠਤ ਸੁਖਿਆ پو نہیں جا ایسے بجیا اوڑت سکھیا سکھیا تو نہیں لاگے جا ایسے بجیا ਰਖਾ ਇੱਕ ਹਮਾਰਾ ਸਵਾਮੀ ਸਗਲ ਕਟਾ ਕਾ ਅੰਤਰ ਜਾਮੀ ਰਹਾ ਹੋ ਸੋਏ ਚਿੰਤਾ ਜਾਗ ਚਿੰਤਾ ਜਾ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕ ਓ ੰ ਕ ਾਰ ਸਤ ਗੁਰ ਪ੍ਰਸਾਦ ਊੜਤ ਸੁਖਿਆ ਬੈਠਤ ਸੁਖਿਆ ਕੋ ਨਹੀ ਲਾਗੇ ਜੈ ਐਸੇ ਬੂਝਿਆ ਊੜਤ ਸੁਖਿਆ ਬੈਠਤ ਸੁਖਿਆ پاؤ نہیں لگے جہاں ایسے بجیا راکھا ایک ہمارا سمامی سگل کٹا کا انتر جامی رہاو سوئے ਚਿੰਤਾ ਜਾਗ ਚਿੰਤਾ ਜਾ ਕਹਾ ਪ੍ਰਭ ਤੂ ਵਰਤੰਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਾਹੋ ਨਾਨਕ ਦਰ ਦੜਾਇਆ ਘਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹ ਨਨਕ ਗੁਰ ਮੰਤਰ ਦੜਾਇਆ ਏਕ ਓੰਕਾਰ ਸਤ ਗੁਰ ਪ੍ਰਸਾਦ اوڑت سکھیا بیٹھت سکھیا پو نہیں لگے جا ایسے بجیا اوڑت سکھیا بیٹھت سکھیا پاؤ نہیں لگے جا ایسے بجیا ਰਾਖਾ ਇੱਕ ਹਮਾਰਾ ਸਵਾਮੀ ਸਗਲ ਕਟਾਕਾ ਅੰਤਰ ਜਾਮੀ ਰਹਾ ਹੋ ਸੋਏ ਚਿੰਤਾ ਜਾਗ ਚਿੰਤਾ ਜਾ ਕਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਘਰ ਸੁਖ ਵਸਿਆ ਬਹਾਰ ਸੁਖ ਪਾਇਆ ਕਾਹੋ ਨਾਨਕ ਗੁਰ ਮੰਤਰ ਦੜਾਇਆ ਓ ਓੰਕਾਰ ਸਤਗੁਰ ਪਰਸਾਦ ਊੜਤ ਸੁਖਿਆ ਬੈਠਤ ਸੁਖਿਆ ਤਾਉ ਨਹੀਂ ਲਾਗੇ ਜੈ ਐਸੇ ਬੂਝਿਆ ਊੜਤ ਸੁਖਿਆ ਬੈਠਤ ਸੁਖਿਆ ਪਾਉ ਨਹੀਂ ਲਾਗੇ ਜਾਂ ਐਸੇ ਬੁਝਿਆ ਰਾਖਾ ਇੱਕ ਹਮਾਰਾ ਸਵਾਮੀ ਸਗਲ ਕਾ ਟਾਕਾ ਅੰਤਰ ਜਾਮੀ ਰਹਾ ਹੋ ਸੋਏ ਅਚਿੰਤਾ ਜਾਗ ਚਿੰਤਾ